ਬੁੱਕਣ ਖਾਂ ਵਾਲਾ ਪਾਉਣਾ ਆਪਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ, ਪਿੰਡ ਬੁੱਕਣ ਖਾਂ ਵਾਲਾ। ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ ਤੇ ਨੇੜੇ ਆ ਗਿਆ ਝੋਕ ਹਰੀਹਰ। ਸੂਈ ਸਵਾਈ ਝੋਟੀ ਤੁਹਾਨੂੰ ਵਿਖਾ ਰਹੇ ਆ, ਡਿਟੇਲ ਸਾਰੀ ਮਾਲਕ ਤੋਂ ਲੈ ਲਾਂਗੇ, ਕਿੰਨਾ ਦੁੱਧ ਆ, ਕਿੰਨੇ ਟਾਈਮ ਦੀ ਸੂਈ ਆ ਸੱਜਣੋ ਤੇ ਕਿਹੜਾ ਸੂਆ ਕਰਮਾਂ ਵਾਲੀ ਸੂਈ, ਪਤਲੀ ਬਰੀਕ ਚਮੜੀ ਦੀ ਤੇ ਚੰਗਾ ਸਿੰਗ ਆ, ਮਗਰ ਕੱਟੀ ਵੀ ਬਹੁਤ ਟੌਪ ਦੀ ਤੇ ਆਪ ਵੀ ਕੱਟੀ ਚੈੱਕ ਕਰ ਲਓ। ਉਹ ਸਾਈਡ ਤੋਂ ਤੁਹਾਨੂੰ ਲੇਵਾ ਵਿਖਾਤਾ ਤੇ ਇਸ ਸਾਈਡ ਤੋਂ ਵੀ ਕਰਮਾਂ ਵਾਲੀ ਦਾ ਲੇਵਾ ਭਾਂਡਾ ਜਿਹੜਾ ਚੈੱਕ ਕਰਿਓ। ਆਜੋ ਲਈਏ ਡਿਟੇਲ, ਨੰਬਰ ਲਾਵਾਂਗੇ ਸਕਰੀਨ ਤੇ, ਜਿਹੜੇ ਸੱਜਣ ਦੇ ਵੀ ਪਸੰਦ ਆ ਗਈ ਕਰਕੇ ਤਸੱਲੀ ਕਰਿਓ ਖਰੀਦਦਾਰੀ। ਘਰੇ ਖੜੀ ਆ, ਆ ਕੇ ਬੇਸ਼ੱਕ ਦੀ ਚਵਾਈ ਕਰਕੇ ਖਰੀਦਦਾਰੀ ਕਰ ਲਿਓ, ਕਿਉਂਕਿ ਦੇਖੋ ਲੇਵਾ ਭਾਂਡਾ ਕੱਟੀ ਦਾ। ਤੇ ਆਜੋ ਲਈਏ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਭਾਊ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ?
ਠੀਕ, ਵਧੀਆ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ, ਚੜ੍ਹਦੀ।
ਆਪਣਾ ਨਾਂ ਦੱਸ ਦਈਏ ਜੀ।
ਨਿਰਮਲ ਸਿੰਘ ਸਰਪੰਚ।
ਨਿਰਮਲ ਸਿੰਘ ਸਰਪੰਚ ਤੇ ਪਿੰਡ?
ਪਿੰਡ ਬੁੱਕਣ ਖਾਂ ਵਾਲਾ।
ਬੁੱਕਣ ਖਾਂ ਵਾਲਾ ਤੇ ਨੇੜੇ ਆ ਗਿਆ ਝੋਕ ਹਰੀਹਰ।
ਹਾਂਜੀ।
ਤੇ ਜ਼ਿਲ੍ਹਾ ਫਿਰੋਜ਼ਪੁਰ ਆ ਗਿਆ।
ਜ਼ਿਲ੍ਹਾ ਫਿਰੋਜ਼ਪੁਰ।
ਨੰਬਰ ਲਾ ਦਾਂਗੇ ਸਕਰੀਨ ਤੇ, ਹਨਾ?
ਹਾਂਜੀ।
ਤੇ ਇਹ ਝੋਟੀ ਆਪਣੇ ਘਰ ਦੀ ਕਿ ਵਪਾਰ ਲੈਣ ਦੀ ਆ?
ਘਰ ਦੀ ਹੈ ਜੀ ਆਪਣੀ, ਪਹਿਲੇ ਸੂਏ ਸੂਈ।
ਪਲੂਣ ਸੂਈ ਆ, ਪਹਿਲਾ ਸੂਆ ਤੇ ਆਪਣੇ ਘਰ ਦੀ ਆ। ਤੇ ਦੰਦਾਂ 'ਚ ਵੇਖੀ ਕਿ ਨਹੀਂ?
ਚਾਰ ਦੰਦ।
ਚਾਰ ਦੰਦ ਮੂੰਹੋਂ ਤੇ ਮਗਰ ਕੱਟੀ ਇਹਦੇ। ਕਿੰਨੇ ਟਾਈਮ ਦੀ ਸੂਈ ਆ ਜੀ?
ਅੱਜ 19 ਦਿਨ ਹੋ ਗਏ।
19 ਦਿਨ ਸੂਈ ਨੂੰ ਹੋ ਗਏ ਤੇ ਕਿੰਨਾ ਦੁੱਧ ਆ ਜੀ ਹੁਣ?
ਦੁੱਧ ਡੰਗ ਦਾ 6 ਕਿਲੋ ਤੋਂ ਪਲੱਸ ਆ।
12 ਕਿਲੋ ਦੁੱਧ ਹੈਗਾ ਜੀ ਦੋਨਾਂ ਡੰਗਾਂ ਦਾ?
ਹਾਂਜੀ।
ਵੀ ਕੋਈ ਵੀ ਸੱਜਣ ਆਵੇ ਤੇ ਆਪਦੀ ਚੋ ਕੇ ਲੈ ਜੇ ਬੇਸ਼ੱਕ ਦੀ।
ਚੋ ਕੇ ਲੈ ਜਾ।
ਤੇ ਚੋਣ ਚਾਣ ਦੀ ਇੱਕ ਨੰਬਰ।
ਇੱਕ ਨੰਬਰ।
ਠੀਕ ਆ, ਤੇ ਇਹਨੂੰ ਤੂਰੀਏ ਖੋਲ ਕੇ ਤੋਰ ਤਾਂ ਕਰਾਈਏ ਚੈੱਕ।
ਇਹ ਤਾਂ ਨਹੀਂ, ਸਾਡਾ ਬੰਦਾ ਸਿੱਧਾ।
ਲਓ ਵੀ ਸੱਜਣੋ, ਸਿੰਗ ਨਿੱਕਾ ਜਮਾਂ ਹੀ, ਤੋਰ ਚੈੱਕ ਕਰ ਲਓ ਤੇ ਵੇਖਿਓ ਕਿਆ ਬਾਤਾਂ। ਬਹੁਤ ਸੁੰਦਰ ਝੋਟੀ ਆ ਸੱਜਣੋ, ਆਉਂਦੇ ਸੂਏ ਨੂੰ ਨਾ ਕਰਮਾਂ ਵਾਲੀ ਬਹੁਤ ਟੌਪ ਦੀ ਮੈਂਹ ਬਣੂਗੀ। ਲੈ ਚੱਲ ਅਰਸ਼, ਕੋਈ ਨਹੀਂ। ਵੇਖੋ ਸੱਜਣੋ। ਨਹੀਂ ਨਹੀਂ, ਉੱਥੇ ਹੀ ਲੈ ਚੱਲ ਕੇਰਾਂ ਕੱਟੀ ਦੇ। ਵੇਖੋ ਕਿਆ ਬਾਤਾਂ ਨਾ ਤੇ ਕਿਆ ਬਾਤਾਂ ਹੀ ਆ ਕਰਮਾਂ ਵਾਲੀ।
ਕੱਟੀ ਤੋਂ ਬਿਨਾਂ ਵੀ ਮਿਲ ਪੈਂਦੀ।
ਅੱਛਾ ਜੀ, ਵੀ ਬੱਚਾ ਛੱਡੋ ਜਾਂ ਨਾ ਛੱਡੋ, ਐਡੀ ਮਿੱਠੀ ਆ।
ਛੱਡੋ ਜਾਂ ਨਾ ਛੱਡੋ ਤਾਂ ਵੀ ਹਾਂਜੀ।
ਕਿਆ ਬਾਤ ਆ। ਤੇ ਭਾਊ ਜੀ ਫਿਰ ਇਹਦਾ ਰੇਟ?
1,10,000।
ਇਹਦਾ ਜਿਹੜਾ ਰੇਟ ਆਪਾਂ ਕਰਦੇ ਆ ਉਹ ਕਿੰਨਾ? 1 ਲੱਖ 1,10,000 ਰੁਪਈਆ ਦਾ ਰੇਟ ਆ ਤੇ ਬਾਕੀ ਹਾਂ, ਜਿਹੜਾ ਸੱਜਣ ਫੋਨ ਲਾਊਗਾ, ਜਿੱਥੇ ਸੌਦਾ ਹੋ ਗਿਆ ਉੱਥੇ ਕਰ ਲਾਂਗੇ, ਹਨਾ?
10। ਮਾਣ ਤਾਨ ਕਰ ਲਾਂਗੇ। ਹਾਂਜੀ ਹਾਂਜੀ ਹਾਂਜੀ।
ਨਹੀਂ ਠੀਕ ਆ, ਓਕੇ ਰਿਪੋਰਟ ਆ। ਲਓ ਵੀ ਸੱਜਣੋ, 1,10,000 ਰੁਪਈਆ ਇਸ ਝੋਟੀ ਦਾ ਰੇਟ ਆ। ਮਗਰ ਆ ਲੂਹੀ ਕੱਟੀ, ਚੈੱਕ ਕਰੋ, ਕੱਟੀ ਵੀ ਬਹੁਤ ਚੰਗਾ ਦੁੱਧ ਛੱਡਿਆ ਹੋਇਆ ਤੇ ਪੂਰੀ ਪਲੀ ਸੰਭੀ ਤੇ ਨਿੱਗਰ, ਤੇ 12 ਕਿਲੋ ਦੁੱਧ ਆ ਸੱਜਣੋ ਕੱਟੀ ਕੋਲੇ। ਦੇਖੋ 6 ਕਿਲੋ ਤੋਂ ਪਲੱਸ, ਤੁਸੀਂ 6 ਹੀ ਮੰਨੋ ਸੱਜਣੋ। ਤੇ ਚਵਾਈ ਚੁਈ ਲੱਗੀ ਹੋਊਗੀ, ਕੀ ਕਹਿਣੇ, ਤੇ ਗਾੜੀ ਵੀ ਬਹੁਤ ਚੰਗੀ ਆ। ਤੇ ਫਿਰ ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ, ਕਿਸੇ ਸੱਜਣ ਨੇ ਦੂਰੋਂ ਆਉਣਾ ਹੁੰਦਾ ਤੇ ਕੋਈ ਐ ਨਾ ਕਮੀ ਪੇਸ਼ੀ ਨਾ ਰਹਿ ਜੇ। ਵੇਖੋ ਹੈ ਨਾ, ਕਿਆ ਬਾਤਾਂ ਦਾ ਕਿਆ ਬਾਤਾਂ। ਤੇ ਇਹ ਸੀਗੀ ਸੱਜਣੋ ਬੁੱਕਣ ਖਾਂ ਵਾਲੇ ਨਗਰ ਦੇ ਵਿੱਚ ਲੋਕਲ ਘਰੇ ਜਿਹੜੀ ਝੋਟੀ ਤੁਹਾਨੂੰ ਵਿਖਾਤੀ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਤੇ ਆ ਕੇ ਵੇਖਿਓ ਨਿਰਮਲ ਸਿੰਘ ਸਰਪੰਚ ਦੇ ਘਰੇ ਭਾਊ ਦੇ, ਤੇ ਟੌਪ ਦੀ ਕੱਟੀ ਵਿਖਾਈ ਆ, ਕਰਕੇ ਤਸੱਲੀ ਕਰਿਓ ਖਰੀਦਦਾਰੀ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।